ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਮੈਂ ਸਮਝਦਾ ਕਿ ਜਿਹੜਾ ਇਹ ਦੇਸ਼ ਦੀ ਸਰਕਾਰ ਨੇ ਵਕਫ ਬੋਰਡ ਦਾ ਜਿਹੜਾ ਬਿੱਲ ਪਾਸ ਕੀਤਾ ਔਰ ਜਿਸ ਤਰੀਕੇ ਨਾਲ ਮਾਈਨੋਰਿਟੀਜ਼ ਨੂੰ ਟਾਰਗੇਟ ਕਰਨ ਦੀ ਗੱਲ ਕੀਤੀ ਆ, ਉੱਥੇ ਜੋ ਭਾਸ਼ਣ ਭਾਵੇਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਇਕੱਲੇ ਸੀ, ਇਹ ਨਹੀਂ ਕਿ ਮੇਰੇ ਸਤਿਕਾਰਯੋਗ ਭੈਣ ਜੀ ਆ, ਮੈਂ ਤਾਂ ਕਹਿ ਰਿਹਾ, ਮੇਰੀ ਤੇ ਇਹਨਾਂ ਦੀ ਗੱਲ ਘੱਟ ਹੀ ਹੁੰਦੀ ਆ, ਅੱਜ ਮੈਂ ਦੱਸਣ ਲੱਗਿਆ ਇਹਨਾਂ ਨੂੰ। ਉਹ ਇਸ ਗੱਲ ਦੀ ਮੈਂ ਸ਼ਲਾਘਾ ਕਰਦਾ ਕਿ ਭਾਵੇਂ 543 ਜਾਂ 45 ਐਮਪੀ ਅਗਲੇ ਪਾਸੇ ਬੈਠਿਆ ਸੀ, ਇਹਨਾਂ ਨੇ ਕੱਲਿਆਂ ਨੇ ਉਹ ਆਵਾਜ਼ ਬੁਲੰਦ ਕੀਤੀ ਜੋ 500 ਤੋਂ ਵੱਧ ਐਮਪੀ ਨਹੀਂ ਕਰ ਸਕੇ। ਔਰ ਸਾਧ ਸੰਗਤ ਜੀ, ਇਹ ਜੇ ਤੁਸੀਂ ਗੁਰੂ ਦੇ ਸਿੱਖ ਹੋ ਨਾ, ਤੇ ਫਿਰ ਆਪਣੀ ਜ਼ਿੰਮੇਵਾਰੀ ਤੋਂ ਪਿੱਛੇ ਨਾ ਹਟਿਓ, ਭਾਵੇਂ ਤੁਸੀਂ ਇਕੱਲੇ ਰਹਿ ਜਾਓ। ਔਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਦੀ ਵੀ ਇਹੀ ਪਛਾਣ ਹੈ ਕਿ ਹੱਕ ਸੱਚ ਦੀ ਗੱਲ ਕਰਨ ਤੋਂ ਉਸਨੇ ਗੁਰੇਜ਼ ਨਹੀਂ ਕਰਨਾ। ਉਹਨੇ ਇਹ ਨਹੀਂ ਵੇਖਣਾ ਕਿ ਤਾਕਤ ਕਿਹੜੀ ਹੈ, ਉਹਨੇ ਇਹ ਵੇਖਣਾ ਕਿ ਮੇਰਾ ਗੁਰੂ ਕਿਹੜੀ ਗੱਲੋਂ ਖੁਸ਼ ਹੁੰਦਾ ਹੈ। ਜੇ ਚੌ ਵਰਨਾਂ ਨੂੰ ਸਾਂਝੇ ਉਪਦੇਸ਼ ਦੀ ਗੱਲ ਹੋਈ ਹੈ, ਜੇ ਜਾਤ ਪਾਤ ਤੋਂ ਉੱਚੇ ਉੱਠਣ ਦੀ ਗੱਲ ਹੋਈ ਹੈ, ਤੇ ਜੇ ਗੁਰੂ ਦੇ ਸਿੱਖ ਹੋ ਤੇ ਭਾਈ ਫਿਰ ਇਸ ਗੱਲ ਤੇ ਪਹਿਰਾ ਦਿਓ। ਇਸ ਲਈ ਮੈਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਦਾ, ਪੰਜਾਬ ਦੀ ਭਾਈਚਾਰਕ ਸਾਂਝ ਦਾ, ਦੇਸ਼ ਦੀ ਭਾਈਚਾਰਕ ਸਾਂਝ ਵਾਸਤੇ ਜੋ ਪਾਰਲੀਮੈਂਟ 'ਚ ਇਹਨਾਂ ਨੇ ਬੇਬਾਕੀ ਨਾਲ, ਬੜੀ ਦਲੇਰੀ ਨਾਲ ਇੱਕ ਪੰਜਾਬ ਦੀ ਧੀ ਹੁੰਦਿਆਂ ਜੋ ਜ਼ਿੰਮੇਵਾਰੀ ਨਿਭਾਈ ਆ, ਅੱਜ ਮੈਂ ਮਾਣ ਨਾਲ ਕਹਿ ਸਕਦਾ ਕਿ ਚੰਗੇ ਭਲੇ ਐਮਪੀ ਵੀ ਉਹ ਜ਼ਿੰਮੇਵਾਰੀ ਨਿਭਾਉਣ 'ਚ ਫੇਲ ਹੋ ਗਏ ਹੋ। ਦੂਜਾ ਜਿਹੜਾ ਇੱਕ ਬਹੁਤ ਵੱਡਾ ਖਤਰਨਾਕ ਦੇਸ਼ ਦੀ ਸਰਕਾਰ ਵੱਲੋਂ ਅਗਲੀ ਤਿਆਰੀ ਕੀਤੀ ਜਾ ਰਹੀ ਹੈ। ਅੱਗੇ ਤੁਹਾਨੂੰ ਪਤਾ ਕਿ ਜਿੰਨੇ ਵੀ ਫੰਡ ਸੂਬਿਆਂ ਚੋਂ ਕਲੈਕਟ ਹੁੰਦੇ ਆ ਟੈਕਸ ਦੇ ਰਾਹੀਂ, ਇਹ ਸੈਂਟਰ ਸਰਕਾਰ ਲੈ ਜਾਂਦੀ ਹੈ ਔਰ ਫੇਰ ਆਪਦੀ ਮਨਮਰਜ਼ੀ ਨਾਲ ਉਹ ਪੈਸੇ ਸੈਂਟਰ ਸੂਬਿਆਂ ਨੂੰ ਦਿੰਦੀ ਹੈ। ਸਾਧ ਸੰਗਤ ਜੀ, ਇੱਕ ਨਵੀਂ ਪ੍ਰਪੋਜ਼ਲ ਵਨ ਨੇਸ਼ਨ ਵਨ ਪੋਲ ਦੀ ਤਾਂ ਚੱਲ ਰਹੀ ਹੈ, ਇੱਕ ਇਹ ਵੀ ਚੱਲ ਰਹੀ ਹੈ ਕਿ ਡੀਲਿਮਿਟੇਸ਼ਨ ਕਰਾਓ ਤੇ 850 ਜਾਂ ਪਤਾ ਨਹੀਂ ਕਿੰਨੇ ਮੈਂਬਰ ਪਾਰਲੀਮੈਂਟ, ਕਿੰਨੇ ਜੀ, 846 ਜਾਂ ਪਤਾ ਨਹੀਂ ਕਿੰਨੇ ਹਾਂਜੀ, 848 ਮੈਂਬਰ ਪਾਰਲੀਮੈਂਟ ਬਣਾ ਦਿਓ। ਤੁਸੀਂ ਹੈਰਾਨ ਹੋਵੋਗੇ, ਹਲੇ ਤਾਂ 543 ਚੋਂ ਆਪਾਂ 13, ਤੇ ਜਦੋਂ 846 ਜਾਂ 43 ਕਰਤੇ, ਉਦੋਂ ਸਾਡੀ ਗਿਣਤੀ 18 ਰਹਿ ਜਾਣੀ ਹੈ। ਮਤਲਬ ਪਹਿਲਾਂ ਤੋਂ ਵੀ ਪਰਸੈਂਟੇਜ ਘਟ ਜਾਣੀ ਹੈ। ਤੇ ਜਦ ਪਹਿਲਾਂ ਤੋਂ ਵੀ ਪਰਸੈਂਟੇਜ ਘਟ ਗਈ ਤੇ ਪਾਰਲੀਮੈਂਟ 'ਚ ਤੁਹਾਡੀ ਕਿਸੇ ਨੇ ਸੁਣਨੀ ਹੈ ਕਿ ਨਹੀਂ ਸੁਣਨੀ, ਇਹਦਾ ਅੰਦਾਜ਼ਾ ਆਪ ਲਾ ਲਓ।